ਏਅਰਪੋਰਟ ਦਾ ਵੀ ਇੱਕ ਵੱਖਰਾ ਮੂਡ ਹੁੰਦਾ ਹੈ, ਵੱਖਰਾ ਮਾਹੌਲ ਹੁੰਦਾ ਹੈ, ਇੱਕ ਐਕਸਾਈਟਮੈਂਟ ਹੁੰਦੀ ਆ। ਰਾਤ ਦੇ 10:24 ਹੋ ਚੁੱਕੇ ਨੇ ਤੇ ਇੱਕ ਫਲਾਈਟ ਟੇਕ ਆਫ ਕਰਨ ਜਾ ਰਹੀ ਆ। ਯਾਤਰੀ ਸੋਚ ਰਹੇ ਨੇ ਐਕਸਾਈਟਮੈਂਟ ਦੇ ਬਾਰੇ, ਕਿਉਂਕਿ ਜਹਾਜ਼ ਜਦੋਂ ਟੇਕ ਆਫ ਕਰਦਾ ਹੈ ਤੇ ਜਦੋਂ ਲੈਂਡ ਵੀ ਕਰਦਾ ਹੈ, ਉਦੋਂ ਯਾਤਰੀਆਂ ਦੇ ਵਿੱਚ ਇੱਕ ਵੱਖਰੀ ਜਿਹੀ ਐਕਸਾਈਟਮੈਂਟ ਹੁੰਦੀ ਆ ਤੇ ਇਹ ਯਾਤਰੀ ਵੀ ਐਕਸਾਈਟਡ ਨੇ ਕਿ ਹੁਣ ਉਹਨਾਂ ਦਾ ਜਹਾਜ਼ ਟੇਕ ਆਫ ਕਰਨ ਵਾਲਾ ਹੈ। ਪਰ ਜਦ ਰਨਵੇ ਤੇ ਜਹਾਜ਼ ਪਹੁੰਚਦਾ ਹੈ, ਉਦੋਂ ਹੀ ਇੱਕ ਪਾਸੇ ਜਹਾਜ਼ ਦੇ ਵਿੱਚ ਖੜ੍ਹੇ ਹੋ ਕੇ ਇੱਕ ਯਾਤਰੀ ਵੱਲੋਂ ਅੱਲਾਹੂ ਅਕਬਰ ਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਫਿਰ ਆਵਾਜ਼ ਆਉਂਦੀ ਹੈ, ਜੈ ਸ਼੍ਰੀ ਰਾਮ। ਫਿਰ ਹਰ ਹਰ ਮਹਾਦੇਵ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ ਆ। ਯਾਤਰੀ ਸੋਚਦੇ ਆ ਕਿ ਕੁਝ ਇਹ ਅਨਐਕਸਪੈਕਟਡ ਜਿਹਾ ਹੋਣ ਵਾਲਾ ਹੈ ਕਿ ਆਖਿਰ ਹੋਣ ਕੀ ਜਾ ਰਿਹਾ। ਰੌਲਾ ਥੋੜ੍ਹਾ ਜਿਹਾ ਵੱਧਦਾ ਹੈ ਤੇ ਉਸ ਤੋਂ ਬਾਅਦ ਇੱਕ ਆਵਾਜ਼ ਇਹ ਆਉਂਦੀ ਹੈ ਕਿ ਜਹਾਜ਼ ਦੇ ਵਿੱਚ ਬੰਬ ਹੈ। ਉਸ ਤੋਂ ਬਾਅਦ ਜਹਾਜ਼ ਵਿੱਚ ਚੀਕ ਚਿਹਾੜਾ ਮਚ ਜਾਂਦਾ ਹੈ। ਜਦ ਇਹ ਸਾਰੀ ਗੱਲ ਪਾਇਲਟ ਤੱਕ ਪਹੁੰਚਦੀ ਆ ਤਾਂ ਟੇਕ ਆਫ ਕੈਂਸਲ ਕਰ ਦਿੱਤਾ ਜਾਂਦਾ, ਜਹਾਜ਼ ਨੂੰ ਐਪਰਨ ਤੇ ਵਾਪਸ ਲਿਆਂਦਾ ਜਾਂਦਾ। ਸੁਰੱਖਿਆ ਏਜੰਸੀਜ਼ ਉਸ ਜਹਾਜ਼ ਨੂੰ ਘੇਰ ਲੈਂਦੀਆਂ ਨੇ ਤੇ ਉਸ ਤੋਂ ਬਾਅਦ ਸਾਰੇ ਯਾਤਰੀਆਂ ਨੂੰ ਬਾਹਰ ਕੱਢਿਆ ਜਾਂਦਾ। ਉਸ ਰੌਲੇ 'ਚ, ਉਸ ਸ਼ੋਰ ਸ਼ਰਾਬੇ 'ਚ ਸਾਰੇ ਯਾਤਰੀ ਕਾਹਲੀ ਨਾਲ ਬਾਹਰ ਨਿਕਲਦੇ ਨੇ। ਉਸ ਤੋਂ ਬਾਅਦ ਲਗਭਗ 5 ਘੰਟੇ ਪੂਰੇ ਜਹਾਜ਼ ਦੀ ਚੈਕਿੰਗ ਹੁੰਦੀ ਆ, ਯਾਤਰੀਆਂ ਦੇ ਸਾਰੇ ਸਾਮਾਨ ਦੀ ਚੈਕਿੰਗ ਹੁੰਦੀ ਆ, ਪੂਰੇ ਯਾਤਰੀਆਂ ਨੂੰ ਚੈੱਕ ਕੀਤਾ ਜਾਂਦਾ, ਪਰ ਸ਼ੱਕੀ ਕੁਝ ਵੀ ਨਜ਼ਰ ਨਹੀਂ ਆਉਂਦਾ। ਅਸਲ ਵਿੱਚ ਉਸ ਵਿੱਚ ਇੱਕ ਯਾਤਰੀ ਸੀ ਜੋ ਕਿ ਕੈਨੇਡਾ ਦਾ ਰਹਿਣ ਵਾਲਾ ਸੀ। ਉਸ ਯਾਤਰੀ ਦੇ ਵੱਲੋਂ ਇਹ ਸਾਰੇ ਨਾਅਰੇ ਲਗਾਏ ਗਏ। ਪਹਿਲਾਂ ਉਹ ਅੱਲਾਹੂ ਅਕਬਰ ਦੇ ਨਾਅਰੇ ਲਗਾਉਂਦਾ, ਫਿਰ ਉਹ ਜੈ ਸ਼੍ਰੀ ਰਾਮ, ਇਸ ਤੋਂ ਬਾਅਦ ਉਹ ਹਰ ਹਰ ਮਹਾਦੇਵ ਦੇ ਵੀ ਨਾਅਰੇ ਲਗਾਉਣ ਲੱਗ ਜਾਂਦਾ। ਇਸ ਤੋਂ ਬਾਅਦ ਉਹ ਕਹਿੰਦਾ ਕਿ ਜਹਾਜ਼ ਵਿੱਚ ਬੰਬ ਹੈ। ਦੋਸ਼ੀ ਦੀ ਪਹਿਚਾਣ ਯੋਹਾਨਾਥਨ ਨੇਸਿਕਾ ਦੇ ਤੌਰ ਤੇ ਹੁੰਦੀ ਹੈ ਤੇ ਉਹਨੇ ਕਾਫੀ ਨਸ਼ਾ ਕੀਤਾ ਹੋਇਆ ਸੀ, ਕਾਫੀ ਸ਼ਰਾਬ ਪੀਤੀ ਹੋਈ ਸੀ। ਯਾਨੀ ਕਿ ਪਹਿਲਗਾਮ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ ਜੋ ਕੁਝ ਵਾਪਰਿਆ, ਉਸ ਤੋਂ ਬਾਅਦ ਖਬਰਾਂ ਦੇ ਵਿੱਚ ਜੋ ਕੁਝ ਆ ਰਿਹਾ, ਉਹ ਕਿਸ ਤਰ੍ਹਾਂ ਲੋਕਾਂ ਦੇ ਜ਼ਿਹਨ ਵਿੱਚ ਘੁੰਮ ਰਿਹਾ ਹੁੰਦਾ ਹੈ ਤੇ ਇਸ ਦੇ ਜ਼ਿਹਨ ਵਿੱਚ ਵੀ ਉਹ ਸਾਰਾ ਕੁਝ ਘੁੰਮਦਾ ਰਿਹਾ ਸੀ। ਤੇ ਸ਼ਰਾਬ ਜਦੋਂ ਜ਼ਿਆਦਾ ਪੀ ਲਈ ਟੇਕ ਆਫ ਦੇ ਦੌਰਾਨ, ਇਸ ਵੱਲੋਂ ਫਿਰ ਕੁਝ ਅਜਿਹਾ ਸ਼ੋਰ ਸ਼ਰਾਬਾ ਪਾਇਆ ਜਾਂਦਾ, ਯਾਨੀ ਕਿ ਆਪਣੇ ਉੱਪਰ ਇਸ ਦਾ ਕਾਬੂ ਹੀ ਨਹੀਂ ਸੀ, ਪਰ ਪੁਲਿਸ ਵੱਲੋਂ ਫਿਰ ਇਸ ਨੂੰ ਕਾਬੂ ਕਰ ਲਿਆ ਗਿਆ। ਇਹ ਸਾਰੀ ਘਟਨਾ Indigo ਫਲਾਈਟ ਦੇ ਵਿੱਚ ਹੋਈ ਹੈ ਤੇ ਇਹ Indigo ਫਲਾਈਟ 6E 499, Varanasi ਦੇ ਲਾਲ ਬਹਾਦਰ ਸ਼ਾਸਤਰੀ ਏਅਰਪੋਰਟ ਦੀ ਇਹ ਘਟਨਾ। ਯਾਤਰੀ ਫਿਰ 5 ਘੰਟੇ ਬਾਅਦ, ਫਿਰ 5 ਘੰਟੇ ਵੇਸਟ ਕਰਨ ਤੋਂ ਬਾਅਦ ਦੁਬਾਰਾ ਉਸੇ ਜਹਾਜ਼ ਦੇ ਵਿੱਚ ਟੇਕ ਆਫ ਹੁੰਦੇ ਨੇ। ਦੂਸਰੀ ਗੱਲ ਕਰਦੇ ਹਾਂ ਅਮਰੀਕਾ ਦੀ, ਜਿੱਥੇ ਕਿ ਡੋਨਾਲਡ ਟਰੰਪ ਨੇ ਖੁਦ ਤਾਰੀਫ ਕੀਤੀ ਹੈ ਕਿ ਆਈਸ ਦੇ ਵੱਲੋਂ ਬੀਤੇ ਦਿਨੀ ਜੋ ਰੇਡ ਕੀਤੀ ਗਈ ਹੈ, ਜਿਸ ਵਿੱਚ 800 ਲੋਕਾਂ ਨੂੰ ਫੜਿਆ ਗਿਆ, ਉਸ ਤੋਂ ਪਹਿਲਾਂ 100 ਲੋਕਾਂ ਨੂੰ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਿਆ ਗਿਆ, ਉਸ ਦੀ ਖੁਦ ਡੋਨਾਲਡ ਟਰੰਪ ਨੇ ਤਾਰੀਫ ਕੀਤੀ ਆ। ਰੇਡ ਹੋਈ ਹੈ ਨਾਈਟ ਕਲੱਬ, ਕੋਲੋਰਾਡੋ ਦਾ ਨਾਈਟ ਕਲੱਬ ਹੈ ਤੇ ਫੈਡਰਲ ਏਜੰਟਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ। 100 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਉਹ ਨਾਈਟ ਕਲੱਬ ਦੇ ਵਿੱਚ ਉਸ ਨਾਈਟ ਕਲੱਬ ਦੇ ਵਿੱਚ ਗੈਰ ਕਾਨੂੰਨੀ ਨਸ਼ੇ ਦੀ ਵਰਤੋਂ ਵੀ ਕਰ ਰਹੇ ਸਨ। ਬਹੁਤ ਵੱਡੀ ਮਾਤਰਾ 'ਚ ਗੈਰ ਕਾਨੂੰਨੀ ਨਸ਼ਾ ਵੀ ਮਿਲਿਆ ਤੇ ਕੁਝ ਵੱਡੇ ਨਾਮ ਵੀ ਉਸ ਨਾਲ ਜੁੜਦੇ ਆ, ਜਿਨ੍ਹਾਂ ਦਾ ਆਉਣ ਵਾਲੇ ਦਿਨਾਂ 'ਚ ਜ਼ਿਕਰ ਹੋਵੇਗਾ। ਪਰ 100 ਤੋਂ ਵੱਧ ਲੋਕਾਂ ਨੂੰ ਫੜਿਆ ਗਿਆ ਤੇ ਉਹ ਸਾਰੇ ਗੈਰ ਕਾਨੂੰਨੀ ਪ੍ਰਵਾਸੀ ਸੀ। ਹੁਣ ਉਹਨਾਂ ਨੂੰ ਫੜਨ ਤੋਂ ਬਾਅਦ ਡਿਟੇਨ ਕੀਤਾ ਗਿਆ, ਯਾਨੀ ਕਿ ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾਏਗਾ। ਫੈਡਰਲ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਇਹ ਰੇਡ ਕੀਤੀ ਹੈ। ਕੋਲੋਰਾਡੋ ਦਾ ਸਪਰਿੰਗ ਨਾਈਟ ਕਲੱਬ ਹੈ ਜੀ। ਡੋਨਲਡ ਟਰੰਪ ਨੇ ਖੁਦ ਇਸ ਦੀ ਤਾਰੀਫ ਕੀਤੀ ਹੈ। DEA ਨੇ ਖੁਲਾਸਾ ਕੀਤਾ ਕਿ 144 ਲੋਕ ਅਰੈਸਟ ਕੀਤੇ ਗਏ ਨੇ, ਬੱਸਾਂ ਭਰ ਕੇ ਉਹਨਾਂ ਨੂੰ ਲਿਜਾਇਆ ਗਿਆ ਤੇ 114 ਉਹਨਾਂ ਵਿੱਚ ਗੈਰ ਕਾਨੂੰਨੀ ਪ੍ਰਵਾਸੀ ਸੀ। ਇੱਕ ਦਿਨ ਪਹਿਲਾਂ ਹੀ ਫਲੋਰੀਡਾ 'ਚ USICE ਦੇ ਵੱਲੋਂ 800 ਲੋਕਾਂ ਨੂੰ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਰੈਸਟ ਕੀਤਾ ਗਿਆ ਤੇ ਹੁਣ ਤੱਕ ਦਾ ਇਹ ਮੈਸਿਵ ਏਜੰਸੀਜ਼ ਦਾ ਵੱਡਾ ਕ੍ਰੈਕਡਾਊਨ ਆ, ਯਾਨੀ ਕਿ ਆਉਣ ਵਾਲੇ ਦਿਨਾਂ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਨ ਦੇ ਵਾਸਤੇ ਆਈਸ ਦੇ ਵੱਲੋਂ ਇਹ ਰੇਡ ਹੋਰ ਤੇਜ਼ੀ ਨਾਲ ਵਧਾਈ ਜਾ ਰਹੀ ਆ।